ਮੈਡਮ, ਕੀ ਨਾਮ ਹੈ ਆਪਣਾ ਤੇ ਅੱਜ ਦਾ ਕੀ ਪ੍ਰੋਗਰਾਮ ਰੱਖਿਆ ਤੁਸੀਂ?
ਮੇਰਾ ਨਾਮ ਮੋਨਿਕਾ ਰਾਣੀ ਹੈ ਜੀ। ਸਤਿ ਸ਼੍ਰੀ ਅਕਾਲ ਸਾਰੇ ਸ਼ਹਿਰ ਵਾਸੀਆਂ ਨੂੰ ਜੀ। ਆਪਾਂ ਫੰਕਸ਼ਨ ਕਰਵਾ ਰਹੇ ਹਾਂ ਜੀ ਸ਼ਹਿਰ ਵਾਸੀਆਂ ਵਾਸਤੇ ਤੀਆਂ ਤੀਜ ਦੀਆਂ।
ਕਦੋਂ ਜੀ?
ਉੱਨੀ ਜੁਲਾਈ ਨੂੰ, ਦਿਨ ਸ਼ਨੀਵਾਰ, ਰਾਇਲ ਇਨ ਦੇ ਵਿੱਚ।
ਕੀ ਇਸ ਦਾ ਸਮਾਂ ਕੀ ਹੋਏਗਾ?
ਸਵੇਰ ਗਿਆਰਾਂ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਹੋਏਗਾ, ਜਿਹਦੇ ਵਿੱਚ ਲੇਡੀਜ਼ ਨੂੰ ਪ੍ਰੋਪਰਲੀ ਇੰਜੋਇਮੈਂਟ ਮਿਲੇਗੀ, ਖਾਣ ਪੀਣ ਦਾ ਵੀ ਸਭ ਕੁਝ ਹੋਏਗਾ, ਲਾਈਵ ਢੋਲ ਹੋਏਗਾ, ਗਿੱਧਾ, ਬੋਲੀਆਂ, ਜੋ ਵੀ ਉਹਨਾਂ ਦਾ ਫੰਕਸ਼ਨ ਹੁੰਦਾ ਲੇਡੀਜ਼ ਦਾ, ਉਹ ਸਭ ਫੁੱਲ ਇੰਜੋਇਮੈਂਟ ਮਿਲੇਗੀ।
ਤੇ ਉਹਦੇ ਵਿੱਚ ਕੋਈ ਐਂਟਰੀ ਫੀਸ ਵੀ ਹੈ?
ਹਾਂਜੀ, ਉਹਦੇ ਵਿੱਚ ਪੰਜ ਸੌ ਪੰਜਾਹ ਰੁਪੀਸ ਦੀ ਐਂਟਰੀ ਟਿਕਟ ਹੈ, ਸਾਢੇ ਪੰਜ ਸੌ ਰੁਪਇਆ ਪਰ ਪਰਸਨ ਲੱਗੇਗੀ ਜੀ।
ਹੋਰ ਭੈਣਾਂ ਨੂੰ ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਬਸ ਇਹੀ ਜੀ, ਸਾਰੇ ਤੁਸੀਂ ਆਈਓ, ਇੰਜੋਏ ਕਰਿਓ।
ਹਾਂਜੀ ਮੈਡਮ, ਕੀ ਨਾਮ ਹੈ ਆਪਣਾ?
ਮੇਰਾ ਨਾਮ ਵੀਰਪਾਲ ਕੌਰ ਆ, ਠੀਕ ਹੈ। ਆਪਣੇ ਜੋ ਤੀਆਂ ਤੀਜ ਦੀਆਂ ਦਾ ਫੰਕਸ਼ਨ ਰਾਇਲ ਇਨ ਦੇ ਵਿੱਚ ਕਰਵਾ ਰਿਹਾ, ਜੋ ਫੰਕਸ਼ਨ ਕਰਵਾ ਰਹੇ ਆ, ਉਹ ਆਪਣੇ ਮਨਪ੍ਰੀਤ ਕੌਰ ਮੈਮ, ਜਿਹੜੇ ਕਿ ਹਰ ਸਾਲ ਇਸ ਫੰਕਸ਼ਨ ਨੂੰ, ਜਿਵੇਂ ਕਰਵਾ ਚੌਥ ਦਾ ਫੰਕਸ਼ਨ ਹੋ ਗਿਆ, ਤੀਆਂ ਤੀਜ ਦੀਆਂ, ਬਹੁਤ ਹੀ ਵਧੀਆ ਤਰੀਕੇ ਨਾਲ ਕਰਵਾਉਂਦੇ ਨੇ। ਤਾਂ ਮੈਂ ਮੈਮ ਨੂੰ ਕਹੂੰਗੀ ਕਿ ਬਹੁਤ ਵਧੀਆ ਇਸ ਲੈਵਲ 'ਤੇ ਕਰਾਉਣ ਕਿ ਹਰ ਫੰਕਸ਼ਨ ਦੇ ਵਿੱਚ ਆਪਾਂ ਇੰਨੇ ਕੁ ਵਧੀਆ ਖਰੇ ਉਤਰੀਏ ਕਿ ਸਾਰੇ ਪੰਜਾਬੀ ਸੱਭਿਆਚਾਰ ਨੂੰ ਪਤਾ ਲੱਗੇ ਕਿ ਪੰਜਾਬੀ ਸੱਭਿਆਚਾਰ ਨੂੰ ਲੋਕ ਭੁੱਲਦੇ ਜਾ ਰਹੇ ਆ, ਠੀਕ ਹੈ, ਵੀ ਉਹਦੇ ਵਿੱਚ ਨਾ ਅੱਜ ਕੱਲ੍ਹ ਦੇ ਬੱਚੇ ਨੂੰ ਕਿਸੇ ਨੂੰ ਨਹੀਂ ਪਤਾ ਕਿ ਪੰਜਾਬੀ ਸੱਭਿਆਚਾਰ ਕੀ ਆ, ਠੀਕ ਹੈ। ਇਸ ਇਹਦੇ ਵਿੱਚ ਆਪਾਂ ਨੂੰ ਇਹ ਪਤਾ ਲੱਗਦਾ ਕਿ ਪੰਜਾਬੀ ਪਹਿਰਾਵਾ ਪਾ ਕੇ ਆਪਾਂ ਜਦੋਂ ਤੀਆਂ ਤੀਜ ਦੀਆਂ ਮਨਾਉਂਦੇ ਹਾਂ ਤਾਂ ਹਰ ਇੱਕ ਬੱਚੇ ਨੂੰ ਪਤਾ ਲੱਗਦਾ ਕਿ ਤੀਆਂ ਤੀਜ ਦੀਆਂ ਦਾ ਫੰਕਸ਼ਨ ਕੀ ਆ।
ਇਹਦੇ ਵਿੱਚ ਹੋਰ ਵੀ ਕੋਈ ਗੈਸਟ ਕੌਣ ਆ ਰਿਹਾ ਹੈ?
ਇਹਦੇ ਵਿੱਚ ਗੈਸਟ ਆ ਰਹੇ ਆ ਮੈਮ ਪ੍ਰਭ ਧਾਲੀਵਾਲ ਜੀ, ਜੋ ਕਿ ਇਸ ਦੇ ਵਿੱਚ ਜੂਰੀ ਹੈੱਡ ਨੇ, ਅਤੇ ਉਹਦੇ ਇਲਾਵਾ ਆਪਣੇ ਇੱਥੇ ਆ ਰਹੇ ਹੈਗੇ ਆ ਅਫਸਾਨਾ ਖਾਨ ਦੀ ਭੈਣ ਰਫਤਾਰ ਕੌਰ।
ਬਾਕੀ ਮੈਡਮ ਨੂੰ ਬੁਲਾ ਲੈਂਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਮਨਪ੍ਰੀਤ ਕੌਰ ਹੈ ਤੇ ਮੈਂ ਸ਼ਹਿਰ ਦੇ ਵਿੱਚ ਤੀਆਂ ਦਾ ਮੇਲਾ ਕਰਵਾ ਰਹੀ ਹਾਂ, ਜੋ ਕਿ ਉੱਨੀ ਜੁਲਾਈ ਨੂੰ ਦਿਨ ਸ਼ਨੀਵਾਰ ਗਿਆਰਾਂ ਵਜੇ ਤੋਂ ਲੈ ਕੇ ਛੇ ਵਜੇ ਤੱਕ ਰਾਇਲ ਇਨ ਪੈਲੇਸ ਦੇ ਵਿੱਚ ਬਠਿੰਡੇ ਟੀਵੀ ਟਾਵਰ ਦੇ ਸਾਹਮਣੇ ਉੱਥੇ ਮਨਾਇਆ ਜਾ ਰਿਹਾ। ਤੇ ਮੇਰੀ ਹੁੰਮ ਹੁਮਾ ਕੇ ਸਾਰੇ ਪਹੁੰਚੋ ਤੇ ਜਿਨ੍ਹਾਂ ਨੇ ਵੀ ਟਿਕਟਾਂ ਜਾਂ ਸਟਾਲਸ ਵਗੈਰਾ ਕੁਛ ਵੀ ਲੈਣਾ ਹੈ, ਕਰਨਾ ਹੈ, ਤਾਂ ਮੈਨੂੰ ਕਾਲ ਕਰ ਲਓ, ਉਹ ਮੇਰਾ ਨੰਬਰ ਡਿਸਪਲੇ ਤੇ ਆ ਜਾਏਗਾ। Thank ਹੈਂ?
number ਵੀ ਬੋਲ ਦਿਓ ਆਪਣਾ। ਨੰਬਰ ਬੋਲ ਦਿਓ ਆਪਣਾ ਫਿਰ ਵੀ।
ਨੰਬਰ ਅਠੱਤਰ ਇੱਕ ਸੌ ਛਿਆਲੀ ਅਠਾਈ ਪੰਜ ਅਠਾਈ ਤੇ ਕਾਲ ਕਰ ਲਓ।
ਹਾਂਜੀ ਮੈਡਮ, ਮੈਡਮ ਜੀ ਤੀਆਂ ਦਾ ਮੇਲਾ ਕਰਵਾ ਰਹੇ ਨੇ, ਇਹਦੇ ਵਿੱਚ ਬੋਲੀਆਂ ਕਿੱਦਾਂ ਪੈਂਦੇ ਨੇ? ਤੁਸੀਂ ਬੋਲੀਆਂ ਪਾ ਕੇ ਦਿਖਾ ਦਿਓ ਇੱਕ ਦੋ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਬਠਿੰਡਾ ਵਾਸੀਆਂ ਨੂੰ। ਅਹ ਮੇਰੀ ਭੈਣ, ਛੋਟੀ ਭੈਣ ਮਨਪ੍ਰੀਤ ਕੌਰ, ਜੋ ਹਰ ਸਾਲ ਇਵੈਂਟ ਕਰਵਾਉਂਦੇ ਆ, ਇਸ ਵਾਰ ਵੀ ਵਧੀਆ ਹੁੰਮ ਹੁਮਾ ਕੇ ਇਵੈਂਟ ਕਰਵਾ ਰਹੇ ਹੈਗੇ ਉਹ ਤੀਆਂ ਤੀਜ ਦੀਆਂ ਬਠਿੰਡਾ ਦੇ ਵਿੱਚ। ਸੋ ਇਹਦੇ ਵਿੱਚ ਸਾਰੇ ਪੰਜਾਬੀ ਸੱਭਿਆਚਾਰ ਪਹਿਰਾਵੇ ਦਿਖਾਏ ਜਾਣਗੇ, ਕੋਈ ਵੀ ਵੈਸਟਰਨ ਡਰੈਸ ਨਹੀਂ ਪਾਈ ਜਾਊਗੀ। ਤੇ ਐਂਡ ਇਹਦੇ ਵਿੱਚ ਬਸ ਇਹੀ ਦੱਸਿਆ ਜਾਊਗਾ ਕਿ ਆਓ ਤੀਆਂ ਮਨਾਓ, ਤੇ ਤੀਆਂ ਦੇ ਵਿੱਚ ਜੋ ਵੀ ਬੋਲੀਆਂ ਹੁੰਦੀਆਂ, ਜੋ ਕਿ ਆਪਣੇ ਪੁਰਾਣੇ ਵਿਰਸੇ ਦੇ ਵਿੱਚ ਪਾਈਆਂ ਜਾਂਦੀਆਂ ਸੀਗੀਆਂ ਤੇ ਅੱਜ ਕੱਲ੍ਹ ਉਹ ਅਲੋਪ ਹੋ ਰਹੀਆਂ, ਉਹ ਚੀਜ਼ਾਂ ਨੂੰ ਅਸੀਂ ਅੱਗੇ ਲੈ ਕੇ ਆ ਰਹੇ ਹਾਂ।
ਉਹ ਕਿਹੜੀਆਂ ਬੋਲੀਆਂ ਨੇ ਜੀ? ਪਾ ਕੇ ਦਿਖਾ ਦਿਓ ਮਾੜਾ ਜਿਹਾ।
ਅਹ ਸੌਣ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਘੱਲੀ ਮਾਏ ਚੰਦ ਵੀਰ ਨੂੰ। ਸੌਣ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਘੱਲੀ ਮਾਏ ਚੰਦ ਵੀਰ ਨੂੰ। ਤੈਨੂੰ ਤੀਆਂ ਨੂੰ ਲੈਣ ਨਾ ਆਏ ਵੱਡੇ ਨੀ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਏ ਵੱਡੇ ਨੀ ਭਰਾਵਾਂ ਵਾਲੀਏ, ਤੈਥੋਂ ਡਰਦੇ ਲੈਣ ਨਾ ਆਏ ਸੱਸੀਏ ਵੜੇਵੇਂ ਅੱਖੀਏ, ਤੈਥੋਂ ਡਰਦੇ ਲੈਣ ਨਾ ਆਏ ਸੱਸੀਏ ਵੜੇਵੇਂ ਅੱਖੀਏ।